ਜ਼ਿਲ੍ਹਾ ਤਰਨਤਾਰਨ ਦੇ ਥਾਣਾ ਭਿੱਖੀਵਿੰਡ ਦੇ ਅਧੀਨ ਪੈਂਦੇ ਪਿੰਡ ਮਾੜੀ ਕੰਬੋਕੇ ਤੋਂ ਬੀ.ਐੱਸ.ਐੱਫ. ਅਤੇ ਪੰਜਾਬਪੁਲਿਸ ਵੱਲੋਂ 500 ਗ੍ਰਾਮ ਹੈਰੋਇਨ ਅਤੇ ਇੱਕ ਡਰੋਨ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਨਸ਼ਿਆਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਬੀ.ਐੱਸ.ਐੱਫ. ਅਤੇ ਪੰਜਾਬਪੁਲਿਸ ਨੇ ਇੱਕ ਸਾਂਝੇ ਸਰਚ ਅਭਿਆਨ ਦੇ ਤਹਿਤ ਪਿੰਡ ਮਾੜੀ ਕੰਬੋਕੇ ਤੋਂ 500 ਗ੍ਰਾਮ ਹੈਰੋਇਨ ਅਤੇ ਇੱਕ ਡਰੋਨ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਇਸ ਡਰੋਨ ਐਕਟੀਵਿਟੀ ਵਿੱਚ ਸ਼ਾਮਿਲ ਦੋਸ਼ੀਆਂ ਦਾ ਵੀ ਪਤਾ ਲਗਾ ਕੇ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ।
ਦੇਖੋ, ਪਾਕਿਸਤਾਨ ਲਗਾਤਾਰ ਆਪਣੀਆਂ ਗਤੀਵਿਧੀਆਂ ਜਿਹੜਾ ਕਰਦਾ ਆ ਰਿਹਾ ਤੇ ਬੀ.ਐੱਸ.ਐੱਫ. ਤੇ ਪੰਜਾਬਪੁਲਿਸ ਦਾ ਇੱਕ ਜਿਹੜਾ ਕੰਬੀਨੇਸ਼ਨ ਆ ਬਾਰਡਰ ਤੇ ਬਹੁਤ ਵਧੀਆ ਚੱਲ ਰਿਹਾ, ਖਾਸ ਕਰਕੇ ਭਿੱਖੀਵਿੰਡ ਏਰੀਆ ਦੇ ਵਿੱਚ, ਤੇ ਰੋਜ਼ਾਨਾ ਜਿਹੜੀਆਂ ਪ੍ਰਾਪਤੀਆਂ ਹੋ ਰਹੀਆਂ। ਅੱਜ ਵੀ ਜਿਹੜੀ ਪ੍ਰਾਪਤੀ ਹੋਈ ਆ, ਇਹ ਅੱਧਾ ਕਿਲੋ ਹੈਰੋਇਨ ਤੇ ਇੱਕ ਡਰੋਨ ਜਿਹੜਾ ਇਹ ਰਿਕਵਰ ਹੋਇਆ। ਇਹ ਮਾੜੀ ਕੰਬੋਕੇ ਦੇ ਏਰੀਏ ਦੇ ਵਿੱਚ ਹੋਇਆ। ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਬੀ.ਐੱਸ.ਐੱਫ. ਤੇ ਪੰਜਾਬਪੁਲਿਸ ਨੇ ਮੌਕੇ ਤੇ ਪਹੁੰਚੀ ਆ। ਮੌਕੇ ਤੇ ਵੇਖਿਆ ਤੇ ਇੱਕ ਡਰੋਨ ਜਿਹੜਾ ਟੁੱਟੀ ਹੋਈ ਹਾਲਤ ਦੇ ਵਿੱਚ ਆ ਤੇ ਨਾਲ ਇੱਕ ਪੀਲੇ ਰੰਗ ਦਾ ਪੈਕਟ ਸੀ। ਜਦੋਂ ਖੋਲ੍ਹ ਕੇ ਇਹਨੂੰ ਟੈਸਟ ਕਿੱਟ ਰਾਹੀਂ ਚੈੱਕ ਕੀਤਾ ਗਿਆ, ਹੈਰੋਇਨ ਸੀ। ਵਜਨ ਕਰਨ ਤੇ 500 ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਆ ਇਹ ਰਿਕਵਰ ਹੋਈ ਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜੇ ਅੱਜ ਤੋਂ ਪਿੱਛੇ ਕੱਲ੍ਹ ਦੀ ਗੱਲ ਕਰੀਏ ਤੇ 101 ਬੀ.ਐੱਸ.ਐੱਫ. ਦੇ ਏਰੀਆ ਖੇਮਕਰਨ ਦੇ ਵਿੱਚ, ਜਿੱਥੇ ਦੋ ਗਲੌਕ ਪਿਸਟਲ, ਤਿੰਨ ਮੈਗਜ਼ੀਨ ਬਰਾਮਦ ਹੋਏ ਆ ਤੇ ਕੱਲ੍ਹ ਸ਼ਾਮੀ ਇੱਕ ਡਰੋਨ ਬਰਾਮਦ ਹੋਇਆ। ਸੋ ਇਕਵਿਪਮੈਂਟ ਜਿਹੜੇ ਬਾਰਡਰ ਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਆ ਉਹ ਕਾਰਵਾਈ ਆ ਪੁਲਿਸ ਵੱਲੋਂ ਤੇ ਬੀ.ਐੱਸ.ਐੱਫ. ਵੱਲੋਂ ਕੀਤੀ ਜਾ ਰਹੀ ਆ ਤੇ ਇਹ ਸਾਡੀ ਸਤਰਕਤਾ ਦਾ ਨਤੀਜਾ ਹੈ ਕਿ ਰੋਜ਼ ਜਿਹੜੀਆਂ ਇੱਥੇ ਬਰਾਮਦਗੀਆਂ ਹੋ ਰਹੀਆਂ ਨੇ। ਸੋ ਇਹ ਬਰਾਮਦਗੀਆਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ। ਜਿੱਥੇ ਅਸੀਂ ਹੈਰੋਇਨ, ਡਰੋਨ ਰਿਕਵਰ ਕਰਦੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਦੇ ਹਾਂ। ਜੇ ਅੱਜ ਤੱਕ ਇਸ ਸਾਲ ਦੀ ਗੱਲ ਕੀਤੀ ਜਾਵੇ ਤੇ 60 ਦੇ ਕਰੀਬ ਜਿਹੜੇ ਵਿਅਕਤੀ ਆ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ 30 ਡਰੋਨ ਜਿਹੜੇ ਆ ਉਹ ਬਰਾਮਦ ਹੋ ਚੁੱਕੇ ਨੇ ਤੇ 30 ਕਿਲੋ ਅੱਜ ਵਾਲੀ ਪਾ ਕੇ ਕਰੀਏ ਤੇ 31 ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਸਿਰਫ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਰਿਕਵਰ ਹੋ ਚੁੱਕੀ। ਸੁਬਾਹ ਬਰਾਮਦ ਹੋਈ ਆ। ਇਹ ਸਾਡਾ ਪਾਰਟ ਆਫ ਐਨਾਲਿਸਿਸ ਆ, ਇਹਦੇ ਨੂੰ ਅਸੀਂ ਐਨਾਲਿਸਿਸ ਕਰਾਂਗੇ, ਡਰੋਨ ਦਾ ਐਨਾਲਿਸਿਸ ਹੋਊਗਾ, ਉਹਦੇ ਤੋਂ ਪਤਾ ਚੱਲੂਗਾ ਵੀ ਇਹ ਕਦੋਂ ਪਾਕਿਸਤਾਨ ਤੋਂ ਟੇਕ ਆਫ ਹੋਇਆ ਤੇ ਕਦੋਂ ਇੱਥੇ ਲੈਂਡ ਹੋਇਆ।